ਹਾਂ ਜਰੂਰ ਜੀ ਸਰਕਾਰ ਪੂਰੇ ਹੋਸ਼ਮਾਲਾ ਰੱਖੀ ਹੈ ਔਰ ਜਿਹਦੇ ਨਾਲ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਦੀ ਲੋੜ ਹੈ ਪੰਜਾਬ ਅਸੀਂ ਸਹਿਯੋਗ ਕਰ ਰਹੇ ਆ ਅਸੀਂ ਸਾਰੇ ਰਲ ਮਿਲ ਕੇ ਕਿਉਂਕਿ ਬਿਮਾਰੀ ਹੈ ਜਿਹੜੀ ਇਹ ਸਾਰਿਆਂ ਲਈ ਚਿੰਤਾਜਨਕ ਹੈ ਹਰੇਕ ਪੰਜਾਬ ਦਾ ਜੋ ਨਾਗਰਿਕ ਹੈ ਸਾਡੇ ਮਾਪੇ ਸਾਡੇ ਬੱਚੇ ਹੈ ਉਹਨਾਂ ਨੂੰ ਜਿਹੜੇ ਕੋਈ ਪੁੱਠੀ ਲੈਣ ਦੇ ਲੱਗਿਆ ਉਹਨਾਂ ਨੂੰ ਵੀ ਸਮਝਾਉਣ ਦੀ ਉਹਨਾਂ ਵਾਸਤੇ ਜਿਵੇਂ ਸਤਕਾਰਯੋਗ ਮੰਤਰੀ ਸਾਹਿਬ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਨੇ ਕਿਹਾ ਕਿ 5000 ਜਿਹੜੇ ਬੈਡਸ ਦੀ ਵੀ ਲੋੜ ਪੂਰੀ ਕੀਤੀ ਗਈ ਹੈ ਹੋਰ ਵੀ ਹੋਵੇ ਅਸੀਂ ਇਲਾਜ ਵੀ ਕਰਾਵਾਂਗੇ ਜਿਹੜੇ ਮਾੜੇ ਲੋਕ ਆ ਉਹਨਾਂ ਦੇ ਜਿਸ ਤਰ੍ਹਾਂ ਘਰ ਟਾਏ ਜਾ ਰਹੇ ਆ ਜਿਸ ਤਰ੍ਹਾਂ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ ਉਦੋਂ ਵੀ ਸਖਤ ਸਜ਼ਾ ਦਵਾਈ ਚਾਸੀ ਤੋਂ 30 ਪਾਣੀ ਦੇਣ ਦੀ ਗੱਲ ਕੀਤੀ ਗਈ ਹੈ ਉਸ ਤੋਂ ਉੱਤੇ ਕੀ ਗੱਲ ਹੈ ਪਾਣੀ ਕਦੇ ਵੀ ਕੋਈ ਕਿਸੇ ਨੂੰ ਮੋੜਦਾ ਨਹੀਂ ਹੁੰਦਾ ਪਰ ਜੇ ਸਾਡੇ ਕੋਲੇ ਪਾਣੀ ਹੋਵੇ ਅਸੀਂ ਜ਼ਰੂਰ ਦੇ ਦਿੰਦੇ ਹੁਣ ਸਾਡੇ ਕੋਲੇ ਐ ਨਹੀਂ ਧੱਕੇ ਨਾਲ ਹੀ ਕੋਈ ਪਾਣੀ ਲੈਣਾ ਚਾਹੁੰਦਾ ਹੈ ਕਿਵੇਂ ਪੰਜਾਬ ਦੇ ਲੋਕ ਹਮੇਸ਼ਾ ਵੱਡੀ ਲੜਾਈ ਲੜਦੇ ਅੱਜ ਜੋ ਨਸ਼ਿਆਂ ਦੇ ਵਿਰੋਧ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸਾਡੇ ਕੌਮੀ ਕੰਵਿੰਨਰ ਸ੍ਰੀ ਅਦਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਉੱਤੇ ਪਹਿਲੀ ਮਾਰਚ ਤੋਂ ਸ਼ੁਰੂ ਕੀਤਾ ਉਹਦੇ ਲਈ ਅੱਜ ਜਿਹੜੀਆਂ ਪਿੰਡਾਂ ਦੇ ਵਿੱਚ ਡਿਫੈਂਸ ਕਮੇਟੀਆਂ ਪਿੰਡਾਂ ਦੀਆਂ ਪੰਚਾਇਤਾਂ ਪਿੰਡਾਂ ਦੇ ਸਰਪੰਚ ਸਾਹਿਬਾਨ ਉਹਨਾਂ ਨੂੰ ਜਿਹੜਾ ਇਸ ਯੁੱਧ ਦੇ ਵਿੱਚ ਸ਼ਾਮਲ ਕੀਤਾ ਹੈ ਇਹ ਯੁੱਧ ਜਿਹੜਾ ਲੋਕਾਂ ਦਾ ਯੁੱਧ ਹੈ ਕੱਲੀ ਪੁਲਸ ਜਿਹੜੀ ਹੈ ਜਾਂ ਕੱਲੀ ਵੀਰੋ ਕ੍ਰੇਸੀਏ ਨੂੰ ਨਹੀਂ ਜਿੱਤ ਸਕਦੀ ਇਹ ਯੁੱਧ ਜਿਹੜਾ ਸਾਡੇ ਲੋਕ ਰਲ ਕੇ ਜਿਹੜਾ ਇਹ ਲੜਨਗੇ ਤੇ ਆਪਾਂ ਸਮਗਲ ਨੂੰ ਤੇ ਇਹ ਜਿਹੜੀ ਨਸ਼ੇ ਵਾਲੀ ਲਹਿਰ ਇਹਨੂੰ ਖਤਮ ਕਰਾਂਗੇ ਅੱਜ ਮੇਰੀ ਔਰ ਮੇਰੇ ਕੈਬਨਟ ਦੇ ਸਾਥੀ ਸਿੰਘਿਆ ਸਾਥੀ ਸਾਡੇ ਮੰਤਰੀ ਸਾਹਿਬ ਸਰਦਾਰ ਗੁਰਮੀਤ ਸਿੰਘ ਖੁਰਿਆ ਜੀ ਦੀ ਇੱਥੇ ਡਿਊਟੀ ਸੀਗੀ ਅਸੀਂ ਬੜੇ ਖੁਸ਼ ਆ ਬੜੇ ਬਹੁਤ ਵਧੀਆ ਢੰਗ ਦੇ ਨਾਲ ਪ੍ਰੋਗਰਾਮ ਹੋਇਆ ਔਰ ਮੈਨੂੰ ਆਸ ਹੈ ਕਿ ਲਾਜ਼ਮੀ ਸਾਡੇ ਐਮਐਲਏ ਸਹਿਬਾਨ ਸਾਰੇ ਆਏ ਆ ਸਾਰੇ ਐਮਐਲਏ ਸਹਿਬਾਨ ਡੀਸੀ ਐਸਐਸਪੀ ਸਾਰੇ ਵੱਲ ਕੇ ਅਸੀਂ ਪੰਜਾਬ ਦੇ ਵਿੱਚੋਂ ਤੇ ਫਰੋਜਪੁਰ ਦੇ ਵਿੱਚੋਂ ਇਹ ਨਸ਼ਾ ਜਿਹੜਾ ਖਤਮ ਕਰਾਂਗੇ ਔਰ ਦੂਜਾ ਵੀ ਸੱਦਾ ਦਿੱਤਾ ਕਿ ਕੱਲ ਬਿੱਤੀ ਦਾਤ ਜਿਹੜਾ ਇਹ ਪਾਣੀ ਦੇ ਉੱਤੇ ਡਾਕਾ ਮਾਰ ਦੀ ਕੋਸ਼ਿਸ਼ ਕੀਤੀ ਬੀਜੇਪੀ ਨੇ ਸਾਡੇ ਭਾਗਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਦਖਲਅੰਦਾਜ਼ੀ ਕਰਕੇ ਸਾਡਾ ਵੱਧੂ ਪਾਣੀ ਜਿਹੜਾ ਹਰਿਆਣੇ ਨੂੰ ਦੇਂਦੇ ਕੋਸ਼ਿਸ਼ ਕੀਤੀ ਹੈ ਉਹਦੇ ਖਿਲਾਫ ਵੀ ਲੋਕਾਂ ਨੂੰ ਸੱਦਾ ਦਿੱਤਾ ਕਿ ਸਾਰੇ ਪੰਜਾਬੀਆਂ ਨੂੰ ਇਹਦੇ ਖਿਲਾਫ ਲੜਨਾ ਪਊਗਾ ਅਸੀਂ ਪਾਣੀ ਦਾ ਇੱਕ ਤੁਪਕਾ ਵੀ ਜਿਹੜਾ ਕਿਸੇ ਵੀ ਹੋਸਟ ਸਟੇਟ ਨੂੰ ਹਿਧਿਆਣੇ ਨੂੰ ਉਦਾਸਤਾਨ ਨੂੰ ਕੇ ਨੂੰ ਨਹੀਂ ਦੇ ਸਕਦੇ ਕਿਉਂਕਿ ਸਾਡੇ ਕੋ ਆਪਣੇ ਪੀਣ ਲਈ ਪਾਣੀ ਨਹੀਂਗਾ ਅੱਜ ਸਵੇਰੇ ਮਾਨ ਸਾਹਿਬ ਨੇ ਆਲ ਪਾਰਟੀ ਮੀਟਿੰਗ ਵੀ ਕੀਤੀ ਹੈ ਮੰਡੇ ਵਿਧਾਨ ਸਭਾ ਦਾ ਹੀ ਸੈਸ਼ਨ ਵੀ ਕਰ ਰਹੇ ਆ ਸੋ ਕੋਈ ਵੀ ਸਰਕਾਰ ਕੇਂਦਰ ਦੀ ਬੀਜੇਪੀ ਪੰਜਾਬ ਦੇ ਵਿੱਚੋਂ ਜੋ ਕੋਸ਼ਿਸ਼ ਕਰੂਗੀ ਕਿ ਇੱਕ ਤੁਪਕਾ ਪਾਣੀ ਲੈਂਦਾ ਤਾਂ ਉਹਦਾ ਜਬਰਦਸਤ ਜਿਹੜਾ ਉਹ ਵਿਰੋਧ ਹੋਊਗਾ ਉਹ ਵੀ ਸਾਰਿਆਂ ਨੂੰ ਸੱਦਾ ਦਿੱਤਾ ਕਿ ਆਪਾਂ ਨੂੰ ਇਸ ਯੁੱਧ ਲਈ ਵੀ ਜਿਹੜਾ ਤਿਆਰ ਰਹਿਣਾ ਚਾਹੀਦਾ। ਹੋ ਜੇ। ਅਸੀਂ ਜਿੰਨਾ ਪਾਣੀ ਦੇਣਾ ਸੀਗਾ ਉਹਨਾਂ ਨੇ ਉਹਨਾਂ ਨੂੰ ਪਾਣੀ ਦੀ ਪੀਣ ਦੀ ਲੋੜ ਸੀਗੀ 1700 ਕਿਊਸਕ ਦੀ। ਅਸੀਂ ਆਲਰੇਡੀ ਉਹਨਾਂ ਨੂੰ 4000 ਕਿਊਸਕ ਪਾਣੀ ਆਲਰੇਡੀ ਦੇ ਦੇ। ਇਤੋਂ ਵੱਧ ਪਾਣੀ ਜਿਹੜਾ ਨਾ ਸਾਡੇ ਕੋਲ ਹੈਗਾ ਕਿਉਂਕਿ ਸਾਡਾ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋਣਾ ਲਾ। ਖੇਤੀ ਵਾਲਾ ਪਾਣੀ ਅਸੀਂ ਕਿਸੇ ਨੂੰ ਪੀਣ ਲਈ ਨਹੀਂ ਦੇ ਸਕਦੇ ਸਾਡੇ ਕੋਲ ਜਿੰਨਾ ਪਾਣੀ ਸੀਗਾ ਅਸੀਂ ਦੇ ਦਿੱਤਾ ਇਸ ਤੋਂ ਵੱਧ ਅਸੀਂ ਇੱਕ ਗਲਾਸ ਪਾਣੀ ਦਾ ਦੀ ਜਿੱਕੇ ਹੁੰਦਿਆ